ਇਤਿਹਾਸਕਾਰ ਲਿਖਦੇ ਨੇ ਕਿ ਔਰੰਗਜ਼ੇਬ ਦੀ ਜਿਹੜੀ ਡੈਥ ਸੀਗਾ, ਉਹ ਡੈਕਨ ਦੀ ਵਾਰ ਸੀ। ਕਹਿੰਦਾ ਬਹੁਤ ਮੋਟਾ ਕਿੱਲ ਜਿਹੜਾ ਔਰੰਗਜ਼ੇਬ ਦੇ ਕਫਨ 'ਚ ਗੱਡਿਆ ਗਿਆ, ਉਹ ਡੈਕਨ ਦੀ ਵਾਰ ਸੀ। ਇਹ ਜਿਹੜੇ ਹਿੱਲ ਰਾਜਾ ਸੀ, ਬੇਸਿਕਲੀ ਤਾਂ ਔਰੰਗਜ਼ੇਬ ਦੇ ਅਧੀਨ ਸੀਗੇ। ਹਾਂਜੀ। ਤੇ ਉਹਨਾਂ ਨੂੰ ਰੈਵਨਿਊ, ਨਜ਼ਰਾਨਾ ਸ਼ੁਕਰਾਨਾ ਭੇਜਦੇ ਰਹਿੰਦੇ ਸੀ। ਇਹ ਜਿਹੜੀ ਪਿਕਚਰ ਸੀ, ਜਦੋਂ ਬਾਦਸ਼ਾਹ ਔਰੰਗਜ਼ੇਬ ਕੋਲ ਗਈ, ਉਹਨੂੰ ਬਹੁਤ ਔਖ ਲੱਗਾ, ਕਿਉਂਕਿ ਡੈਕਨ ਦੀ ਵਾਰ 'ਚ ਇੰਨੇ ਪੈਸੇ ਲੱਗ ਚੁੱਕੇ ਸੀ ਕਿ ਜਿਹੜਾ ਸ਼ਾਹੀ ਖਜ਼ਾਨਾ ਸੀ, ਇਕਨੋਮਿਕ ਸਿਚੁਏਸ਼ਨ, ਆਰਥਿਕ ਸਿਚੁਏਸ਼ਨ ਮੁਗਲਾਂ ਦੀ ਬਹੁਤ ਮਾੜੀ ਹੋ ਗਈ ਸੀ। ਜੀ। ਇੰਨਾ ਪੈਸਾ ਸੀ ਤੇ ਬਾਦਸ਼ਾਹ ਨੇ ਸੋਚਿਆ ਵੀ ਡੈਕਨ 'ਚ ਤਾਂ ਮੈਂ ਇੱਥੇ ਫਸਿਆ ਵਾਂ, ਉਧਰ ਰਾਜੇ ਜਿਹੜੇ ਨੇ ਉਹ ਨਜ਼ਰਾਨਾ ਸ਼ੁਕਰਾਨਾ ਦੇਣ ਤੋਂ ਨਾਂਹ ਕਰੀ ਜਾ ਰਹੇ ਨੇ, ਤੇ ਨਾਲ ਉੱਥੇ ਵੇਖੋ ਜੀ ਉਹ ਗੁਰੂ ਵੀ ਰਲਿਆ। ਉਹਨੇ ਦਿਲਾਵਰ ਨੂੰ, ਹੁਸੈਨ ਨੂੰ, ਇਫਤਿਖਾਰ ਨੂੰ ਤੇ ਲਾਹੌਰ 'ਚ ਪ੍ਰਿੰਸ ਮੁਆਜ਼ਮ ਨੂੰ ਕਿਹਾ, ਰਾਜਿਆਂ ਨੂੰ ਤੇ ਗੁਰੂ ਨੂੰ, ਇਹਨਾਂ ਦੀ ਸਾਰੀ ਤਾਕਤ ਜਿਹੜੀ ਐਸ਼ ਨੈਸ਼ ਕਰ।